ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ ਵਿੱਚ ਬਾਜਵ ਜੇ ਭਾਅ ਦੇ ਤੁਹਾਨੂੰ ਪੰਜ ਛੇ ਬੜਾ ਦਿਖਾਵਾਂਗੇ, ਡਿਟੇਲ ਵੀਰ ਤੋਂ ਪੁੱਛਦੇ ਆ। ਸਤਿ ਸ਼੍ਰੀ ਅਕਾਲ ਬਾਈ ਜੀ, ਨਾਮ ਐਡਰੈਸ ਦੱਸੋ ਜੀ ਆਪਣਾ।
ਸਤਿ ਸ੍ਰੀ ਅਕਾਲ ਬਾਈ ਜੀ। ਮੇਰਾ ਨਾਮ ਗੁਰਨੈਬ ਸਿੰਘ, ਨਾਇਬਾ ਕਹਿੰਦੇ ਆ, ਬਾਦੀਆਂ ਕੋਠੇ, ਪਿੰਡ ਢਿੱਲਵਾਂ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ।
ਆਪਣਾ ਆ ਗਿਆ ਆਲੀਕਾ ਜੋ ਢਿੱਲਵਾਂ ਰੋਡ ਜਾਂਦਾ ਨਾ ਹਨਾ?
ਹਾਂ ਹਾਂ ਹਾਂ, ਢਿੱਲਵਾਂ ਆਲੀਗਾ ਆਲੀਗਾਣਾ ਰੋਡ ਵੱਜਦਾ, ਨੇੜੇ ਨਵੋਦਿਆ ਸਕੂਲ ਆਪਣੇ।
ਠੀਕ ਹੈ,
ਬਾਦੀਆਂ ਕੋਠੇ ਵੱਜਦੇ ਆ ਸਾਡੇ।
ਜ਼ਿਲ੍ਹਾ ਪੈਗਾ ਬਰਨਾਲਾ ਪਾਉਣ।
ਬਰਨਾਲਾ ਜੀ।
ਮੋਬਾਈਲ ਨੰਬਰ ਜੀ
ਅਠਾਸੀ ਸੱਤ ਸੌ ਪੱਚੀ ਤੀਹ ਇੱਕ ਸੌ ਪੰਜ।
ਅਠਾਸੀ ਸੱਤ ਸੌ ਪੱਚੀ ਤੀਹ ਇੱਕ ਸੌ ਪੰਜ।
ਤੀਹ ਇੱਕ ਸੌ ਪੰਜ।
ਆਪਾਂ ਸਾਰੇ ਜਿਹੜੇ ਬਹਿੜਾ ਦੇ ਸਾਰੇ ਸਾਰੇ ਬਕਾਊ ਆ ਜੀ।
ਹਾਂ ਬਾਈ, ਸਾਰੀਆਂ ਪਊ ਆ।
ਸੋ ਵੀਰੋ ਛੇ ਨਗ ਵੀਰ ਕੋਲ ਬਕਾਊ ਆ, ਗੱਬਣ ਵੀ ਆ ਤੇ ਵਿੱਚ ਦੋ ਹੈਗਾ ਸੂਈਆਂ ਵੀ ਆ, ਤੇ ਵਾਜਬ ਭਾਅ ਬਿਲਕੁਲ ਜਿਹਨੂੰ ਕਹਿੰਦੇ ਮੁਫਤ ਵਾਲੇ ਭਾਅ। ਤੇ ਬਾਈ ਜੀ ਪਹਿਲੇ ਨੰਬਰ ਆਪਾਂ ਜਿਹੜੀ ਬਹਿੜ ਦੇਖਦੇ ਆ, ਇਹ ਕਿਹੜਾ ਸੂਆ ਸੂਈ ਹੈ ਜੀ?
ਇਹ ਬਾਈ ਦੂਜਾ ਸੂਆ ਸੂਈ ਵੀ ਆ, ਦੋ ਕੁ ਮਹੀਨੇ ਹੋ ਗਏ, ਬੱਚਾ ਮਰ ਗਿਆ ਇਹਦਾ।
ਬੱਚਾ ਮਰ ਗਿਆ, ਦੋ ਮਹੀਨੇ ਹੋ ਗਏ ਸੂਈ ਨੂੰ।
ਹਾਂ, ਇਸ ਵਾਰ ਛੇ ਲੀਟਰ ਆ ਬਾਈ, ਇਹ ਗਰੀਬ ਘਰੋਂ ਆਈ ਹੋਈ ਆ, ਹੁਣ ਤਾਂ ਸੰਭਲ ਗਈ, ਦੁੱਧ ਵਧੀ ਜਾਂਦੀ ਹੈ ਮਤਲਬ ਕਿ।
ਦੁੱਧ ਹੁਣ ਕਿੰਨਾ ਇਸ ਵਕਤ? ਠੀਕ ਹੈ, ਤਿੰਨ ਲੀਟਰ ਟਾਈਮ ਮੰਨ ਕੇ ਚੱਲੇ ਵੀ ਅੱਠ ਲੀਟਰ ਦੁੱਧ ਦੇਣ ਵਾਲੀ ਹੈਗੀ ਆ।
ਹਾਂ ਹੈਗੀ ਹੈਗੀ ਆ, ਬਹੁਤ ਸੀਲ ਬੈੜ ਆ, ਕੋਈ ਚੱਕਰ ਵਾਲੀ ਗੱਲ ਨਹੀਂ, ਜਿਵੇਂ ਮਰਜ਼ੀ ਉਹ ਕਰੀ ਚੱਲੋ, ਬਹੁਤ ਸੀਲ ਹੈ।
ਠੀਕ ਹੈ ਜੀ, ਸੁਬਾਹ ਸ਼ਾਮ ਵਧੀਆ ਮਿਲਦੀ ਆ, ਬੱਚਾ ਵਗੈਰਾ ਕੋਈ ਨਹੀਂ ਹੈਗਾ।
ਹਾਂ ਪੂਰੀ ਵਧੀਆ ਬਾਈ, ਦੋਹੇ ਟਾਈਮ ਮਿਲਦੀ ਹੈ। ਹਾਂ ਬੱਚਾ ਇਹਦਾ ਕੋਈ ਨਹੀਂ ਆ।
ਭਾਅ ਇਹਦਾ ਕੀ ਰਹੂਗਾ?
ਇਹਦਾ ਬਾਈ ਭਾਅ ਅਠਾਰਾਂ ਕੁ ਹਜ਼ਾਰ।
ਮਾਨਤਾਨ ਕਰ ਦਾਂਗੇ।
ਹਾਂ ਬਾਈ ਮੰਨਦਾ ਜਮਾ ਓਕੇ ਬਾਈ, ਜਮਾ ਉਹ ਆਪਾਂ ਤਸੱਲੀ ਕਰਾਵਾਂਗੇ।
ਚੋਣ ਚਵਾ ਚਾਰੇ ਥਾਂ ਦਾ ਓਕੇ ਆ। ਠੀਕ ਹੈ, ਤੋਰਿਓ ਬੜੇ ਬਾਹਰ ਨੂੰ। ਸੋ ਵੀਰੋ ਕੱਦ ਕਾਠ ਦੇਖੋ ਜਿੰਦ ਜਾਨ, ਤੇ ਅਠਾਰਾਂ ਹਜ਼ਾਰ ਦਾ ਭਾਅ। ਥੋੜੀ ਲਿੱਸੀ ਰਹੀ ਵੀ ਆ, ਸਾਹਮਣੇ ਸ਼ੁਰੂ ਹੋ ਗਈ, ਹੁਣ ਗੌਰ ਕਰਾਂਗੇ ਸਾਂਭੀ ਜਾਊਗੀ। ਜਰਸੀ ਪੈਂਦੀ ਹੈਗੀ ਥੋੜੀ ਵਾਈਟ ਕਲਰ ਦੇ ਵਿੱਚ। ਜਿਹੜੇ ਵੀਰ ਕਹਿੰਦੇ ਕਿ ਥੋੜੇ ਰੁਪਏ ਲਾਉਣੇ ਆ, ਥੋੜੇ ਤੁਹਾਨੂੰ ਸੌਦਾ ਵੀ ਦਿਖਾਤਾ ਆਪਾਂ। ਅਠਾਰਾਂ ਹਜ਼ਾਰ ਦੇ ਵਿੱਚ ਛੇ ਕਿਲੋ ਦੁੱਧ ਹਾਜ਼ਰ ਆ, ਤੇ ਮੂਹਰੇ ਆਪਾਂ ਗੱਭਣ ਵਗੈਰਾ ਕਰਾ ਲਾਂਗੇ ਤਾਂ ਮੰਨ ਕੇ ਚਲੋ ਦੋ ਪੈਸੇ ਵਧਣ ਵਾਲੀ ਚੀਜ਼ ਹੈ ਅੱਗੇ। ਤੇ ਬਾਕੀ ਥਣ ਥੁਣ ਨੇੜੋਂ ਦੇਖ ਸਕਦੇ ਹੋ, ਚਾਰੇ ਥਣ ਨਿਖਣਵੇਂ ਸਾਫ ਸੁਥਰੇ ਵਿੱਥੀ ਤੇ। ਤੇ ਅੱਗੇ ਦੂਜੇ ਨੰਬਰ ਜਿਹੜੀ ਸੂਈ ਵੀ ਦੇਖੀ ਜਾਂਦੇ, ਛੋਟੇ ਪਹਾੜੀ ਫੇਰ ਆ ਗਈ।
ਇਹ ਵੀ ਬਾਈ ਦੂਜੇ ਸੂਏ ਸੂਈ ਹੋਈ ਆ ਬੱਚੀ।
ਆਪਣੇ ਘਰੇ ਸੂਈ ਹੈ,
ਹਾਂ ਬਾਈ ਆਪਣੀ ਸੂਈ ਆ, ਪਰਸੋਂ ਦੀ ਸੂਈ ਵੀ ਆ।
ਬੱਚਾ ਕੀ ਹੈ?
ਇਹ ਬੱਸੀ ਆ ਮਗਰ ਬਾਈ ਇਹਦੇ।
ਦੁੱਧ ਹੁਣ ਚੋਣ ਵਾਲਾ ਕਿੰਨਾ ਹੋਊ?
ਇਹਦੇ ਹੁਣ ਛੇ ਸੱਤ ਲੀਟਰ ਬੋਲਾ ਹੈ ਇਸ ਵਕਤ।
ਸਿਹਤ ਮੰਨ ਕੇ ਚੱਲੀ ਵੀ ਨੌ ਕੇ ਹੈਗਾ ਦੇਣ ਨੌ ਦਸ।
ਹਾਂ ਹੈਗੀ ਆ, ਬਸ ਖਾਂਦੀ ਪੀਂਦੀ ਵਧੀਆ, ਸੀਲ ਆ ਵਧੀਆ, ਕੋਈ ਚੱਕਰ ਵਾਲੀ ਗੱਲ ਨਹੀਂ, ਬਹੁਤ ਸੀਲ ਬੈਠ।
ਠੀਕ ਹੈ, ਇਹਦਾ ਭਾਅ ਕੀ ਰਹੂਗਾ?
ਇਹਦਾ ਭਾਅ ਬਾਈ ਅਠਾਈ ਹਜ਼ਾਰ ਰੁਪਏ।
ਮੰਨ ਲਾ ਮਾਨਤਾਨ ਕਰ ਦਾਂਗੇ, ਕਰਦੇ ਪੱਚੀ ਹਜ਼ਾਰ ਦੀ ਆਪਾਂ ਤੋਰੀ ਬਾਹਰ ਨੂੰ।
ਹਾਂ ਮਾਨਤਾਨ ਹੋਊਗਾ ਬਾਈ। ਹਾਂ ਹਾਂ ਦੇ ਦਾਂਗੇ ਬਾਈ ਮੁੱਲ।
ਸੋ ਵੀਰੋ ਦੂਜੇ ਨੰਬਰ ਸੂਆ ਹੋਊ ਕਿਹੜਾ ਲਗਭਗ ਵੀਰੇ ਸੂਈ ਵੀ?
ਦੂਜਾ ਬਾਈ।
ਦੂਜਾ ਸੂਆ, ਤੇ ਭਾਅ ਸਿਰਫ ਪੱਚੀ ਹਜ਼ਾਰ ਹਨਾ।
ਹੂੰ ਹੂੰ
ਸੋ ਪੱਚੀ ਹਜ਼ਾਰ ਦੀ ਵੀਰ ਕਹਿੰਦਾ ਦੇ ਦਾਂਗੇ, ਤੇ ਸਾਈਜ਼ ਜ਼ਰੂਰ ਛੋਟਾ ਹੈਗਾ। ਸੋ ਜਦੋਂ ਇਹ ਭਾਅ ਪੱਚੀ ਹਜ਼ਾਰ ਦਾ ਆ ਗਿਆ ਤਾਂ ਛੋਟੀ ਵੀ ਜ਼ਰੂਰ ਆ ਗਈ ਇਹ। ਇਹ ਨਹੀਂ ਗੱਲ ਮੈਂ ਪੱਚੀ ਹਜ਼ਾਰ ਨੂੰ ਕਹੀ ਜਿਹੜੀ ਵੀ ਬਹੁਤ ਵੱਡੀ ਆ ਭਾਈ, ਬਹੁਤ ਵੱਡੀ ਆ ਤੇ ਸਾਫ ਸੁਥਰੀ ਆ। ਦੁੱਧ ਛੇ ਕਿਲੋ ਬੋਲਾ ਹਾਜ਼ਰਾ, ਜੇਰ ਜੂਰ ਜਮਾ ਡਰਨਾ ਜੀ।
ਹਾਂ ਉਹ ਵੀਡੀਓ ਦਿਖਾ ਦੇਂਗੇ ਬਾਈ ਆਪਾਂ ਜੋ ਵੀ ਲੈਣਾ ਹੋਊਗਾ।
ਤੇ ਮੂੰਹ ਮੱਥਾ ਕਰ ਸਾਫ ਸੁਥਰੀ ਆ, ਥੋੜੀ ਛੋਟੀ ਜ਼ਰੂਰ ਆ ਜਮਾ, ਛੋਟੀ ਵੈੜ, ਸਿਰਫ ਪੱਚੀ ਹਜ਼ਾਰ ਦੇ ਵਿੱਚ ਛੇ ਕਿਲੋ ਦੁੱਧ।
ਬਾਜ ਵਜੇ ਭਾ ਦੀ ਜਮਾ। ਸੋ ਥਣ ਦੇਖੋ ਚਾਰੇ ਨਿਖੜਵੇਂ ਸਾਫ ਸੁਥਰੇ ਵਿੱਥੀ ਤੇ।
ਅਜੇ ਤਾਂ ਤਿੰਨ ਚਾਰ ਦਿਨ ਵਧੂਗੀ ਦੁੱਧ ਤਾਂ, ਇਹ ਕਦੋਂ ਬਾੜ ਚੱਲਿਆ ਤੋਂ ਬਾਅਦ।
ਠੀਕ ਹੈ, ਮੰਨ ਕੇ ਚੱਲੇ ਵੀ ਨੌ ਕਿਲੋ ਦੁੱਧ ਵਾਲੀ ਹੈਗੀ ਆ।
ਹੈਗੀ ਹੈਗੀ ਬਈ।
ਅੱਗੇ ਤਿੰਨ ਨੰਬਰ ਜਿਹੜੀ ਦੇਖੀ ਜਾਂਦੇ ਆਪਾਂ।
ਇਹ ਬੱਸੀ ਆ ਬਈ ਤੇ ਜਰਸੀ ਚ ਪੈ ਗਈ ਪਿਓਰ ਵਧੀਆ ਪੰਜਾਬ ਵਾਲੀ ਆਪਣੀ ਫਾਰਮ ਤੋਂ ਆਈ ਵੀ ਆ।
ਠੀਕ ਹੈ, ਗੱਬਣ ਵੀ ਆ
ਗੱਬਣੇ ਉਹ ਤਾਂ ਖਾਲੀ ਕਹਿ ਕੇ ਦੇਵਾਂਗੇ, ਅੱਜ ਤੇ ਹੈਗਾ ਟੀਕਾ ਪਰ ਪੱਚੀ ਤੀਹ ਦਿਨ ਹੋ ਗਏ, ਕੋਈ ਹਰਕਤ ਕੀਤੀ ਨਹੀਂ।
ਤੇ ਦੰਦੋ ਕਿਵੇਂ ਆ?
ਦੰਦੋਂ ਤਾਂ ਨਹੀਂ ਦੇਖੀ ਬਈ ਯਾਰ।
ਠੀਕ ਹੈ, ਇਹਦਾ ਭਾਅ ਕੀ ਰਹੂਗਾ?
ਭਾ ਇਹਦਾ ਬਈ ਤੀਹ ਹਜ਼ਾਰ।
ਤੇਈ ਹਜ਼ਾਰ ਰੁਪਇਆ।
ਹਾਂ
ਤੇ ਥਣ ਥੁਣ ਚੰਗੇ ਆ?
ਹਾਂ ਹਾਂ ਤੁਹਾਨੂੰ ਸੋਹਣੇ ਆ ਬਈ, ਬਹੁਤ ਸੋਹਣੇ ਆ।
ਸੋ ਥਣ ਥੁਣ ਚਾਰੇ ਚੰਗੇ ਆ, ਝੋਲੀ ਝਾਲੀ ਚੰਗੀ ਆ ਪੂਰੀ, ਹਨਾ।
ਹੂੰ
ਤੇ ਬਾਕੀ ਮੂੰਹ ਕਰਿਓ ਮਾੜਾ ਜਿਹਾ ਉਹਨਾਂ ਦਾ। ਸੋ ਬੂਥੀ ਬਾਤੀ ਚੰਗੀ, ਸਾਫ ਸੁਥਰੀ ਬੱਚੀ ਸਭੀ ਪਲੀ ਵੀ, ਹਨਾ।
ਹੂੰ
ਧੋਰ ਦੀ ਮਾੜਾ ਕਢਾ ਦੀ ਕਿਹੜਾ ਦਾ ਵੀ। ਸੋ ਵੀਰੇ ਤੀਜੇ ਨੰਬਰ ਆਪਾਂ ਬੱਚੀ ਦੇਖਦੇ ਪਏ, ਲਗਭਗ ਦੋਂਦੀ ਕੁ ਹੋ ਗਈ ਹੈ, ਬਾਡੀ ਬਣਤਰ ਤੋਂ ਪਤਾ ਲੱਗਦਾ। ਤੇ ਸਮੀ ਪਲੀ ਵੀ ਖੈਰ ਠੀਕ ਆ, ਖਾਲੀ ਮੰਨ ਕੇ ਤੁਸੀਂ ਇਹਨੂੰ ਲੈ ਲਿਓ। ਕੀਮਤ ਇਹਦੀ ਹੈਗੀ ਆ ਸਿਰਫ ਤੇਈ ਹਜ਼ਾਰ ਰੁਪਈਆ। ਮੂੰਹ ਮੱਥੇ ਦੀ ਚੰਗੀ ਆ। ਸੋ ਫੇਸ ਕੁਆਲਿਟੀ ਵਗੈਰਾ ਦੇਖੋ ਨੇੜ ਤੋਂ।
ਬਹੁਤ ਜ਼ਿਆਦਾ ਬਰੀਡ ਆ ਬਈ ਬੱਸੀ, ਸੀਲ ਬਹੁਤ ਆ, ਕੋਈ ਇਹੋ ਜਿਹੀ ਗੱਲਬਾਤ ਨਹੀਂ।
ਸੋ ਦੇਖੋ ਮੱਥੇ ਤੇ ਟੋਆ ਜਮਾ, ਪੂਰੀ ਜਿੰਦ ਜਾਨ, ਨਿੱਕਾ ਨਿੱਕਾ ਕਰਨਾ ਜਮਾ। ਤੇ ਅੱਗੇ ਚਾਰ ਨੰਬਰ ਜਿਹੜੀ ਬੈਠ ਦੇਖੀ ਜਾਂਦੇ ਆਪਾਂ ਇੱਕ,
ਇਹ ਵੀ ਬਈ ਦੂਜੇ ਸੂਏ ਆਪਣੀ ਸੂਣ ਵਾਲੀ ਆ।
ਕਿੰਨਾ ਟਾਈਮ ਬਾਕੀ ਇਹਦਾ?
ਇਹਦੇ ਲੈ ਜੂਗੀ ਬਈ ਇਹ ਅੱਠ ਤੋਂ ਦਸ ਦਿਨ ਲੈ ਜੀ।
ਦਸ ਦਿਨ ਸੂਣ ਚ ਬਾਕੀ ਹੈਗੀ ਆ ਤੇ ਬਾਰਾਂ ਤੇਰਾਂ ਕਿਲੋ ਦੁੱਧ ਵਾਲੀ,
ਹਾਂ ਹਾਂ ਮੌਜ ਨਾਲ ਬਈ ਚੌਦਾਂ ਲੀਟਰ ਤੱਕ ਕਹਿ ਕੇ ਦਿੱਤੀ ਆ ਦੁੱਧ ਉਹ ਸੇਵਾ ਦਾ ਹਨਾ।
ਆਲਾ ਬਾਰਾਂ ਕੁ ਮੰਨ ਕੇ ਲੈ ਲੈ।
ਹਾਂ ਬਾਰਾਂ ਕੁ ਮੰਨ ਕੇ ਲੈ ਜੀ।
ਤੇ ਥਣਾ ਦੀ ਓਕੇ ਆ।
ਹਾਂ ਜਮਾ ਓਕੇ ਆ ਬਈ ਜਮਾ।
ਭਾਅ ਇਹਦਾ ਕੀ ਰਹੂਗਾ?
ਭਾ ਇਹਦਾ ਬਾਈ ਚੁਤਾਲੀ ਹਜ਼ਾਰ ਰੁਪਏ ਕਰਦੇ ਜੀ।
ਤੋਰੇ ਬਾਹਰ ਨੂੰ। ਸੋ ਵੀਰੋ ਸਿਰਫ ਚੁਤਾਲੀ ਹਜ਼ਾਰ ਰੁਪਇਆ ਭਾਅ ਗਾ
ਜ਼ਿਆਦਾ ਬਰੀਡ ਬਹੁਤ ਹੈ।
ਤੇ ਦੂਜਾ ਸੂਆ ਸੂੰਦੀ ਪਈ ਆ, ਬਾਰਾਂ ਤੇਰਾਂ ਕਿਲੋ ਹੀ ਦੁੱਧ ਦਊਗੀ ਇਹ। ਮੂੰਹ ਮੱਥੇ ਆ, ਜਿੰਦ ਜਾਨ, ਸਮੀ ਬੜੀ ਵੀ ਖੈਰ ਠੀਕ ਆ, ਵਧੀਆ, ਨਾ ਕੋਈ ਬਾਹਲੀ ਜ਼ਿਆਦਾ ਵੱਡੀ ਆ, ਨਾ ਕੋਈ ਬਾਹਲੀ ਜ਼ਿਆਦਾ ਛੋਟੀ ਆ, ਮੀਡੀਅਮ ਸਾਈਜ਼ ਆ ਗਿਆ ਜਮਾ। ਕੀਮਤ ਸਿਰਫ ਚੁਤਾਲੀ ਹਜ਼ਾਰ ਰੁਪਇਆ। ਜਿੰਦ ਜਾਨ ਮੂੰਹ ਮੱਥੇ ਲੱਗਦੀ ਆ, ਚੰਗੀ ਸੋਹਣੀ ਸੁਨੱਖੀ ਆ। ਤੇ ਅੱਗੇ ਜਿਹੜੀ ਪੰਜਵੇਂ ਨੰਬਰ ਤੇ ਬੱਚੀ ਦੇਖੀ ਜਾਂਦੇ ਆ ਬਾਈ, ਕਿਹੜਾ ਸੂਆ,
ਇਹ ਵੀ ਬਾਈ ਦੂਜੇ ਸੂਏ ਸੂੰਦੀ ਆ ਬੱਸੀ।
ਕਿੰਨੇ ਟਾਈਮ ਦੀ ਕੱਚੀ ਹੈ?
ਇਹ ਬਾਈ ਲੈ ਜੂਗੀ ਪੰਜ ਤੋਂ ਸੱਤ ਕੁ ਦਿਨ ਹੀ ਲਊਗੀ ਬਾਈ ਬੱਸੀ ਤਿਆਰ।
ਸੱਤ ਕੁ ਦਿਨ। ਕਿੰਨੇ ਕੁ ਦੁੱਧ ਪਾਉਣ ਵਾਲੀ ਆ?
ਹਾਂ ਇਹ ਬਾਈ ਚੌਦਾਂ ਲੀਟਰ ਪੰਦਰਾਂ ਲੀਟਰ ਦੇ ਦੂਗੀ ਬੱਸੀ।
ਮੰਨ ਕੇ ਚੱਲੇ ਵੀ ਬਾਰਾਂ ਮੰਨ ਕੇ ਬੇਸ਼ੱਕ ਲੈ ਲੇ ਬੰਦਾ ਉਹ।
ਹਾਂ ਹਾਂ ਬਾਰਾਂ ਬਾਰਾਂ ਹਾਂ ਹਾਂ ਮੀਡੀਅਮ ਵਾਂਗੂ ਭਲੀ ਵੀ ਆ, ਵਧੀਆ ਜਾਨ ਵਾਲੀ ਆ ਬੱਸੀ।
ਸਾਈਜ਼ ਮੀਡੀਅਮ ਆ ਗਿਆ ਸਾਈਜ਼, ਹਨਾ। ਭਾਅ ਇਹਦਾ ਕੀ ਰਹੂਗਾ?
ਇਹਦਾ ਬਾਈ ਛਿਆਲੀ ਹਜ਼ਾਰ ਰੁਪਏ।
ਤੋਰੇ ਬਾਹਰ ਨੂੰ। ਸੋ ਪੰਜਵੇਂ ਨੰਬਰ ਵਾਲੇ ਦਾ ਭਾਅ ਹੈਗਾ ਸਿਰਫ ਛਿਆਲੀ ਹਜ਼ਾਰ ਰੁਪਈਆ। ਤੇ ਮੂੰਹ ਮੱਥੇ ਲੱਗਦੇ ਦੇਖੋ ਜਮਾ, ਕਿਆ ਬਾਤ ਆ, ਜਰਸੀ ਜੀ ਇਹ ਪੈਂਦੀ ਹੈਗੀ। ਤੇ ਥਣ ਥੁਣ ਦੇਖੋ ਕਰ, ਝੋਲੀ ਚੰਗੀ ਆ, ਮੁੱਠੀ ਵਾਲੀ, ਸਾਈਜ਼ ਮੀਡੀਅਮ ਆ ਇਹਦਾ ਜਮਾ। ਪੰਜ ਚਾਰ ਕੁ ਦਿਨ ਸੂਣ ਚ ਬਾਕੀ, ਕੀਮਤ ਸਿਰਫ ਇਹਦੀ ਹੈਗੀ ਆ ਛਿਆਲੀ ਹਜ਼ਾਰ ਰੁਪਈਆ ਪੰਜਵੇਂ ਨੰਬਰ ਵਾਲੀ। ਸੋ ਵੀਰੋ ਥਣ ਵਗੈਰਾ ਨੇੜ ਤੋਂ ਦੇਖ ਸਕਦੇ ਹੋ, ਸੋਹਣਾ ਥਣ ਆ, ਝੋਲੀ ਝਾਲੀ ਚੰਗੀ ਇਹਦੀ ਪੰਜਵੇਂ ਨੰਬਰ ਵਾਲੀ ਦੇਖੋ ਝੋਲੀ। ਤੇ ਅੱਗੇ ਛੇਵੇਂ ਨੰਬਰ ਤੇ ਦੇਖੀਏ ਨਾ ਬੱਚੀ ਆਪਾਂ, ਇੱਕ
ਇਹ ਇਹ ਵੀ ਬਾਈ ਦੂਜੇ ਸੂਏ ਸੂੰਦੀ ਆ ਬਾਈ।
ਦੂਜੇ ਸੂਏ ਕਿਆ ਇੱਕ ਦਿਨ ਲੈਂਦੀ ਹੈ।
ਇਹ ਲੈ ਜੂਗੀ ਬਾਈ ਦਸ ਤੋਂ ਬਾਰਾਂ ਦਿਨ ਲੈ ਜੂਗੀ, ਬੈਠ ਕੱਚੀ ਆ, ਬਹੁਤ ਸੀਲ ਆ, ਕੋਈ ਇਹੋ ਜਿਹੀ ਗੱਲਬਾਤ ਨਹੀਂ।
ਠੀਕ, ਕੱਦ ਕਾਠ ਤੇ ਝੋਲੀ ਝਾਲੀ ਵੀ ਚੰਗੀ ਹੈ, ਹਨਾ।
ਹੂੰ ਹਾਂ ਜਾਤ ਬਰੀਡ ਬਹੁਤ ਹੈ ਇਹਦੀ, ਜਮਾ ਸਿਰੇ ਤੇ ਬਾਈ।
ਮੰਨ ਲਾ ਸਾਰਿਆਂ ਨਾਲੋਂ ਟੌਪਰ ਆ ਜਾਵਾਂ, ਹਨਾ। ਕਿੰਨਾ ਕੁ ਦੁੱਧ ਵਾਲਾ ਅੰਦਾਜ਼ਾ ਜਾਂ ਆਪਣੇ ਤੋਂ?
ਇਹਦਾ ਬਾਈ ਆਪਾਂ ਨੂੰ ਵੀਹ ਲੀਟਰ ਗਰੰਟੀ ਨਾਲ ਦਿੱਤੀ ਉਹਨਾਂ ਨੇ।
ਮੰਨ ਕੇ ਚੱਲੇ ਵੀ ਸਤਾਰਾਂ ਅਠਾਰਾਂ ਹੈਗੀ ਹੈ।
ਹਾਂ ਸਤਾਰਾਂ ਲੀਟਰ, ਹਾਂ ਅਠਾਰਾਂ, ਉਹ ਉਹ ਸੇਵਾ ਦਾ ਮੰਨ ਕੇ।
ਥੋੜਾ ਜਰਸੀ ਦਾ ਵਿੱਚ ਐਰ ਸ਼ਹਿਰ ਦਾ ਬਲੱਡ ਆ ਗਿਆ ਜੀ, ਹਨਾ।
ਹਾਂ ਹਾਂ ਇਹਦਾ ਭਾਅ ਬਈ ਸੱਠ ਹਜ਼ਾਰ ਰੁਪਏ।
ਇਹਦਾ ਭਾਅ ਕੀ ਰਹੂਗਾ ਜੀ? ਤੋਰੇ ਬਾਹਰ ਨੂੰ।
ਸੋ ਵੀਰੋ, ਲਾਸਟ ਤੇ ਆਪਾਂ ਜਿਹੜੀ ਵਹਿੜ ਦੇਖੀ ਜਾਂਦੇ ਆ, ਜਰਸੀ ਦੇ ਵਿੱਚ ਐਰ ਸਿਰ ਦਾ ਬਲੱਡ ਪੈਂਦਾ, ਸੱਠ ਹਜ਼ਾਰ ਰੁਪਏ ਕੀਮਤ ਆ। ਤੇ ਬਾਕੀ ਮੂੰਹ ਮੱਥਾ ਦੇਖੋ, ਜਿੰਦ ਜਾਨ ਸਾਫ ਸੁਥਰੀ ਤੇ ਝੋਲੀ ਝਾਲੀ ਬਹੁਤ ਚੰਗੀ ਹੈ। ਸਤਾਰਾਂ ਅਠਾਰਾਂ ਲੀਟਰ ਦੁੱਧ ਪਾਉਣ ਦੀ ਇਸ ਤੋਂ ਉਮੀਦ ਹੈਗੀ ਅੱਗੇ। ਤੇ ਸੱਠ ਹਜ਼ਾਰ ਰੁਪਏ ਭਾਅ, ਇਹਦੇ ਵਿੱਚੋਂ ਗੁੰਜਾਇਸ਼ ਹੋ ਜੂ। ਕੱਦ ਕਾਠ ਵੀ ਚੰਗਾ, ਜਿੰਦ ਜਾਨ ਤੇ ਰਾਜੀ ਸਮੀ ਭਲੀ ਵੀ ਬਹੁਤ ਜ਼ਿਆਦਾ ਆ। ਸੋ ਵੀਰੋ, ਪਿੰਡ ਢਿੱਲਵਾਂ ਤਾਂ ਆਪਾਂ ਕਾਫੀ ਨਗ ਤੁਹਾਨੂੰ ਦਿਖਾਤੇ। ਕੋਈ ਵੀ ਨਗ ਤੁਹਾਡੇ ਪਸੰਦ ਹੋਵੇ, ਨਿਰਖ ਪਰਖ ਆ ਕੇ ਤਸੱਲੀ ਕਰਕੇ ਖਰੀਦਣੀ ਹੈ। ਮੇਰਾ ਕੰਮ ਆ ਸਿਰਫ ਵੀਡੀਓ ਕਵਰ ਕਰਨਾ, ਨਿਰਖ ਪਰਖ ਤੁਸੀਂ ਆਪ ਕਰਨੀ ਹੈ। ਸੋ ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਆ ਕਿਸੇ ਨਵੀਂ।